ਲਿਆ ਦੇ ਬੰਨ ਕੇ ਨੱਚੂੰਗਾ ਸਿਹਰੇ ਨੀ, ਮਰ ਕੇ ਜਿੰਨ ਜਾਂ ਭੂਤ ਬਣੂੰਗਾ। ਓ ਮਰ ਕੇ ਜਿੰਨ ਜਾਂ ਭੂਤ ਬਣੂੰਗਾ, ਭਰੂੰ ਟੱਬਰ ਵਿੱਚ ਫੇਰੇ ਜੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ। ਓ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਉਹ ਖੱਟ ਕੇ ਲਿਆਂਦੀ ਚਾਂਦੀ।
ਕੀ ਖੱਟ ਲਿਆਂਦਾ?
ਉਹ ਅੱਲ੍ਹੜ ਜਵਾਨੀ ਐਸੀ ਹੁੰਦੀ, ਕੋਠੇ ਟੱਪ ਟੱਪ ਜਾਂਦੀ, ਬਈ ਕੋਲੇ ਘਸਦਿਆਂ ਦਿਨ ਲੰਘ ਜਾਂਦੇ। ਉਹ ਕੋਲੇ ਘਸਦਿਆਂ ਦਿਨ ਲੰਘ ਜਾਂਦੇ, ਰਾਤੀ ਨੀਂਦ ਨਹੀਂ ਆਂਦੀ ਯਾਦ ਪਿਆਰੇ ਦੀ, ਦਿਲ ਨੂੰ ਵੱਢ ਵੱਢ ਖਾਂਦੀ ਯਾਦ ਪਿਆਰੇ ਦੀ, ਦਿਲ ਨੂੰ ਵੱਢ ਵੱਢ ਖਾਂਦੀ ਯਾਦ ਪਿਆਰੇ ਦੀ, ਦਿਲ ਨੂੰ ਵੱਢ ਵੱਢ ਖਾਂਦੀ ਯਾਦ ਪਿਆਰੇ ਦੀ।
ਤੂੰ ਸੋਹਣੀ, ਤੇਰਾ ਨਾਂ ਸੋਹਣਾ, ਪਰ ਤੂੰ ਸੋਹਣੀ ਨਹੀਂ ਕਹਾ ਸਕਦੀ। ਸੋਹਣੀ ਮਾਹੀਵਾਲ ਤਾਂ ਕੱਚੇ ਘੜੇ ਤੇ ਤਰ ਕੇ ਆ ਗਈ, ਤੂੰ ਇੱਕ ਲੈਕਚਰ ਛੱਡ ਕੇ ਨਹੀਂ ਆ ਸਕਦੀ।
ਹਾਂਜੀ, ਇੱਕ ਬਾਈ। ਉਹ ਖੂਹ ਤੇ ਤੇਰੀ ਭੱਠੀ ਧੰਨ ਕੁਰੇ, ਲੋਕਾਂ ਦੇ ਭੁੰਦੀ ਦਾਣੇ ਨਹੀਂ, ਕਿਸੇ ਦੇ ਭੁੰਦੀ ਮੋਠ ਬਾਜਰੇ। ਉਹ ਕਿਸੇ ਦੇ ਭੁੰਦੀ ਮੋਠ ਬਾਜਰੇ ਨਹੀਂ, ਸਾਡੇ ਮਾਂ ਪੁਰਾਣੇ ਨਹੀਂ, ਜੀ ਕਰਦਾ ਤੇਰੀ ਭੱਠੀ ਢਾ ਦਿਆਂ। ਉਹ ਜੀ ਕਰਦਾ ਤੇਰੀ ਭੱਠੀ ਢਾ ਦਿਆਂ, ਰੇਤ ਮਿਲਾ ਦਿਆਂ ਦਾਣੇ ਨੀ ਦੁੱਖੜੇ ਛੜਿਆਂ ਦੇ, ਤੂੰ ਕੀ ਵੈਨੇ ਜਾਣੇ ਨੀ ਦੁੱਖੜੇ ਛੜਿਆਂ ਦੇ, ਤੂੰ ਕੀ ਵੈਨੇ ਜਾਣੇ ਦੁੱਖੜੇ ਛੜਿਆਂ ਦੇ, ਤੂੰ ਕੀ ਵੈਨੇ ਜਾਣੇ ਦੁੱਖੜੇ ਛੜਿਆਂ ਦੇ।
ਤੂੰ ਸੋਹਣੀ, ਤੇਰੇ ਨੈਣ ਸੋਹਣੇ, ਇਹਨਾਂ ਨੈਣਾਂ ਨੂੰ ਇੰਜ ਮਟਕਾਇਆ ਨਾ ਕਰ। ਕੀ ਹੋਇਆ ਅਸੀਂ ਤੇਰੇ ਤੋਂ ਵੱਧ ਸੋਹਣੇ, ਸਾਨੂੰ ਦੇਖ ਕੇ ਨੀਵੀਂ ਪਾਇਆ ਨਾ ਕਰ।
Thank you, thank you so much. ਕੀ ਬਾਤ ਹੈ। ਨੀਵੀਂ ਆ ਸਾਡੀ।